ਇੱਕ ਪਾਸੇ ਨਕੋਦਰ ਔਰ ਦੂਸਰੇ ਪਾਸੇ ਸ਼ਾਹਕੋਟ। ਲਓ ਰੇਡ ਪਾਉਣ ਦੇ ਵਾਸਤੇ ਸ਼ੀਸ਼ਰ ਵਾਲਾ ਆ ਕਰਦਾ ਕਮਾਲਾ ਆ ਵੱਜੂ ਮੁੰਡਾ ਹਿੱਕ ਦੇ ਵਿੱਚ। ਕੌਣ ਆ? ਗਿੰਦੇ ਵਰਗੇ, ਸਨੀ ਵਰਗੇ ਨੌਜਵਾਨ, ਦਲਜਿੰਦਰ ਵਰਗੇ ਤਿਆਰ। ਹਾ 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 ਹਾ।
ਸਿਰਾ ਔਰ ਰੁੜਕੇ ਦੇ ਵਿੱਚ ਸਿਰਾ ਲੱਗਿਆ ਪਿਆ ਮੇਰੇ ਵੀ ਵੇਖਦਾ ਹਰ ਸਾਹਮਣੇ ਇਸ ਵੇਲੇ Kabaddi ਨੌਜਵਾਨ ਮੰਨੇ ਦੀ ਪੈ ਗਈ ਹੈ। ਉਸਤਾਦ ਜੀ ਆਹ ਰੇਡ ਤੋਂ ਬਾਅਦ ਗੱਲ ਕਰਦੇ ਆ। ਇਸ ਵੇਲੇ ਪਈ ਹੋਈ ਰੇਡ ਮੰਨਾ ਬੱਲ ਨੌ ਵਾਲਾ, ਚੱਕ ਸਾਬੂ ਵਾਲਾ, ਯਾਦ ਕੋਟਲੀ ਗਾਜਰਾਂ ਵਾਲਾ। ਔਰ ਵੇਖਦਾ ਵੀ ਇਸ ਵੇਲੇ ਚੱਕ ਸਾਬੂ, ਚੱਕ ਸਾਬੂ, ਚੱਕ ਸਾਬੂ, ਸੋਨ ਨੂੰ ਮਾਣ, ਫਰਾਲੇ ਦੇ ਬਿੰਦੂ ਨੂੰ ਮਾਣ, ਰੁੜਕੇ ਦਾ ਮਾਣ ਵਧਾਉਂਦਾ, ਜੱਫੇ ਖਰੇ ਖਰਿਆਂ ਨੂੰ ਲਾਉਂਦਾ। ਅੱਜ ਕਹਿੰਦੇ ਰੁੜਕਾ ਭੰਗੜਾ ਪਾਉਂਦਾ ਅੱਜ ਰਦਾ ਗੁਰੂ ਥੋਪੀ ਹੈ, ਦਲਜਿੰਦਰ ਮਠੱਡਾ ਹੈ, ਨਾਲ ਗਿੰਦਾ ਔਰ ਸਨੀ ਕਾਲੇ ਸੰਘਿਆਂ ਦਾ। ਚਾਰ ਲੱਖ, ਕਿਤੇ ਦੋ ਲੱਖ, ਕਿਤੇ ਛੇ ਲੱਖ, ਪਰ ਚਾਰ ਜੱਫੇ ਦੋ ਲੱਖ ਦੇ। ਉਸਤਾਦ ਜੀ ਗੱਲ ਦੋ ਲੱਖ ਤੋਂ ਸ਼ੁਰੂ ਹੈ, ਕਰਿਓ ਗੱਲ ਯਾਰਾ।
ਦੂਰ ਤੱਕ ਗੱਲ ਜਾਣੀ ਰੁੜਕੇ ਦੇ ਵਿੱਚ ਹੈ। ਆ Kabaddi Kabaddi ਹੋਈ ਪਈ ਆ। ਇਹ ਹੈ ਸਨੀ ਕਹਿੰਦੇ ਢਾਈ ਗੱਲ ਕਰਦਾ ਆ ਸੀਸਰ ਵਾਲੇ ਦੀ ਰੇਡ ਪਈ ਹੋਈ, ਉੱਡਦੀ ਹੋਈ ਧੂੜ। ਆ ਥੋਪੀਆ ਗੁਰੂ ਥੋਪੀਆ ਗੁਰੂ ਥੋਪੀਆ ਸ਼ੀਸ਼ਰ ਵਾਲਾ ਆ ਗੁਰੂ ਥੋਪੀਆ ਦਾ ਸ਼ੀਸ਼ਰ ਵਾਲਾ। Kabaddi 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 kabaddi.
ਸਿਰਾ ਸਿਰਾ ਸਿਰਾ, ਰੁੜਕੇ ਦੇ ਮੇਲੇ ਤੇ ਸਿਰਾ ਲੱਗ ਗਿਆ ਮੇਰੇ ਵੀਰੋ।
ਪੱਟਾਂ ਦੇ ਥਾਪੀਆਂ ਵੱਜਦੀਆਂ, ਇਹ ਵੀ ਲੋਕਾਂ ਦੀ ਰੀਝ ਹੀ ਹੁੰਦੀ ਆ।
ਸ਼ਕੀਨ ਸਨੀ
ਨਕੋਦਰ ਤੇ ਸ਼ਾਹਕੋਟ।
ਆਓ ਪੰਜ ਲੱਖ ਵਾਲਾ ਤੀਜਾ ਜਫਾ ਕਾਲੇ ਸੰਘਿਆਂ ਵਾਲਾ ਲਾ ਗਿਆ।
ਵੱਡੀ ਮੁਬਾਰਕਬਾਦ ਹੈ ਸਾਰੇ ਪਰਿਵਾਰ ਨੂੰ, ਸਾਰੇ ਇਲਾਕੇ ਨੂੰ, ਸਾਰੇ ਏਰੀਏ ਨੂੰ। ਆਓ ਕਹਿੰਦੇ ਇੰਦੂ ਓਏ
ਚੱਕ ਸਾਬੂ, ਚੱਕ ਸਾਬੂ, ਚੱਕ ਸਾਬੂ ਕਰਾਈ ਜਾਂਦਾ ਏ ਐਨ ਮੁੰਡਾ।
ਵੱਡੇ ਯੋਗਦਾਨ ਦੇ। ਪਰ ਆਹ ਦੇਖਾਂਗੇ ਸਾਹਮਣੇ ਇਹ ਕਹਿੰਦੇ ਪੂਰੀਆ ਸੈਂਸਰ ਵਾਲਾ Kabaddi ਪਾ ਰਿਹਾ।
ਸਿਰਾ ਸਿਰਾ
ਓਏ ਪੱਚੀ ਪੱਚੀ ਓਏ,
ਸਾਢੇ ਪੰਜ ਲੱਖ ਦੇ ਚਾਰ ਹੋ ਗਏ ਕਾਲੇ ਪੂਰੀ ਹੈ। ਅਗਲੀ Kabaddi ਪਾਉਣ ਦੇ ਲਈ ਵਾਧਾ ਹੈ। ਲੈ ਵੀ ਕਾਲੇ ਸੰਘਿਆਂ ਵਾਲਿਆ ਸੱਤ ਲੱਖ ਇੱਕ ਜਫਾ, ਸੱਤ ਲੱਖ ਇੱਕ ਜਫਾ, ਸੱਤ ਲੱਖ। ਰੁੜਕਾ ਰੁੜਕ ਨੱਚ ਪਿਆ।
ਓ ਜਿੱਤ ਗਿਆ।
ਸੱਤ ਲੱਖ ਦਾ ਜਫਾ, ਸੱਤ ਲੱਖ ਦਾ ਜਫਾ ਕਾਲੇ ਸੰਘਿਆਂ ਵਾਲੇ ਦੇ ਸੱਤ ਲੱਖ ਦਾ ਐਨ ਜਫਾ ਲਾ ਲਿਆ ਐਨ ਬੱਲੇ ਬੱਲੇ। ਐਨ ਲੁੱਦਰ ਦੀ ਰੇਡ, ਲੁੱਦਰ ਇਹ ਥੋਪੀ ਵਾਲੇ ਨੇ ਐਂਡ ਕਰਾਤਾ। ਗੁਰੂ ਨੇ ਸਿਰਾ ਲਾਤਾ, ਗੁਰੂ ਥੋਪੀਏ ਨੇ ਸਿਰਾ ਲਾਤਾ। ਇੱਕ ਦੋ ਕਬੱਡੀਆਂ ਬਾਕੀ।